ਜੀ, ਇਹ ਬੂਟ ਨਾ, ਇਹਦੇ ਚ ਚੋਰ ਬਜ਼ਾਰੀ ਸਭ ਤੋਂ ਜ਼ਿਆਦਾ ਹੁੰਦੀ ਹੈ ਇਸ ਬ੍ਰਾਂਡ ਦੇ ਉੱਤੇ।
ਓਕੇ ਵੀਰੇ।
ਠੀਕ ਹੈ ਜੀ, ਕੋਈ 2500 ਵੇਚਦਾ, ਕੋਈ 1200 ਵੀ ਵੇਚਦਾ, ਕੋਈ 1500 ਵੀ ਵੇਚਦਾ, ਕੋਈ 2000 ਵੀ ਵੇਚਦਾ।
ਓਕੇ।
ਹੁਣ ਇਹ ਹੈ, ਇਹ ਲੈਦਰ ਹੈ, 100% ਓਰੀਜਨਲ ਲੈਦਰ।
ਓਕੇ ਵੀਰੇ।
ਜੇ ਲੈਦਰ ਨਾ ਹੋਵੇ, ਡਬਲ ਪੈਸੇ ਤੇ ਬੂਟ ਗਿਫਟ ਭਰਾ ਨੂੰ।
ਓਕੇ।
ਠੀਕ ਹੈ ਜੀ, ਓਰੀਜਨਲ TPR ਸੋਲ ਹੋਏਗਾ, ਰਬੜ ਦਾ ਸੋਲ ਓਰੀਜਨਲ। ਸਾਰਾ ਬੂਟ ਸਿਲਾਈ ਕੀਤਾ ਹੋਇਆ ਅੰਦਰੋਂ, ਨਾ ਉਖੜਨਾ ਨਾ ਕਰੈਕ ਹੋਣਾ। ਔਰ ਮੇਨ ਚੀਜ਼, ਜਿਹੜੀ ਚੀਜ਼ ਮੈਂ ਦਿਖਾਣ ਲੱਗਾ, ਬੂਟ ਦੇ ਉੱਤੇ ਰਿੰਕਲ ਨਹੀਂ ਆਣਗੇ।
ਓਕੇ।
ਕਿਥੋਂ ਵੀ ਬੂਟ ਕਰੈਕ ਨਹੀਂ ਹੋਊਗਾ, ਇਹ ਐਂਟੀ ਕਰੈਕ ਹੈ। ਜੇ ਕਰੈਕ ਹੋ ਗਿਆ, ਨਵਾਂ ਪੀਸ ਲੈ ਜਾਓ ਆ ਕੇ।
ਕਿੰਨੇ ਦਾ ਇਹ?
ਸਿਰਫ ਵੀਡੀਓ ਸ਼ੇਅਰ ਕੀਤੇ ਭਰਾ ਨੂੰ 800 ਰੁਪਏ ਦਾ।
ਓਕੇ ਓਕੇ ਵੀਰੇ।
ਕਲਰ ਚੈੱਕ ਕਰ ਲਓ, ਗ੍ਰੀਨ ਕਲਰ ਚੈੱਕ ਕਰੀ ਚੱਲੋ, ਕਾਫੀ ਕਲਰ ਚੈੱਕ ਕਰੋ, ਜਿਹੜਾ ਓਰੀਜਨਲ ਜਾਂਦਾ ਰੈੱਡ।
ਬੱਲੇ, ਆ ਬੜਾ ਘੈਂਟ
ਇਹ ਭਾਜੀ 100% ਓਰੀਜਨਲ ਚ ਹੀ ਆਉਂਦੇ ਆ ਕਲਰ। ਰੋਸੋ ਬਰਨੈਲੋ ਵੁੱਡ ਸੋਲ ਜੁੱਤੀ, ਜਿਹੜੀ ਹਾਂ ਵੀ ਵੁੱਡ ਸੋਲ ਜੁੱਤੀ ਹੈ, ਠੱਕ ਠੱਕ।
ਹਾਂ।
ਠੀਕ ਹੈ ਜੀ, ਵੁੱਡ ਸੋਲ ਵਾਲੀ ਜੁੱਤੀ ਹੋਊਗੀ TPR ਸੋਲ ਦੇ ਵਿੱਚ, ਰੋਸੋ ਬਰਨੈਲੋ ਦੀ। ਜਿੰਨੀ ਮਰਜ਼ੀ ਰੈਗੂਲਰ ਪਾਓ, ਨਾ ਕਰੈਕ ਆਊਗਾ, ਨਾ ਰਿੰਕਲ ਆਣਗੇ, ਨਾ ਕੁਝ ਹੋਏਗਾ।
ਉਹ ਕਿੰਨੇ ਦੀ ਹੈ ਇਹ?
ਸਿਰਫ ਜਿਹੜਾ ਭਰਾ ਵੀਡੀਓ ਸ਼ੇਅਰ ਕਰਕੇ ਆਊਗਾ, 450 ਰੁਪਏ ਦੀ।
450 ਦੀ?
450 ਰੁਪਏ ਦੀ। ਮਾਲ ਬਹੁਤ ਵਿਕ ਰਿਹਾ। ਆਪਾਂ ਲਾਸਟ ਵੀਡੀਓ ਵੀ ਪਾਈ, ਅਗਰ ਧਿਆਨ ਹੋਵੇ, ਆਪਾਂ ਪਾਇਆ ਸੀ ਆਰਟੀਕਲ। ਇਹਦੇ ਵਿੱਚ ਜਿਹੜਾ ਪਹਿਲਾ ਆਰਟੀਕਲ ਆਇਆ ਸੀ ਨਾ, ਨਿਊ ਬੈਲੈਂਸ ਵਾਲਾ ਆਇਆ ਸੀ। ਆਹ ਪੋਰਸ਼ੇ ਮਾਡਲ ਹੈ। ਔਰ ਮੇਨ ਚੀਜ਼, ਕਈ ਭਰਾਵਾਂ ਦੀ ਮੇਰੀ ਹਾਂ ਇਹ ਚੀਜ਼ ਪੁੱਛਦੇ ਕਿ ਇਹ ਚੀਜ਼ ਫਟੂਗੀ ਤਾਂ ਨਹੀਂ। ਇਹ ਵੀਰੇ ਜੈਕਟ ਵਾਲਾ ਮਟੀਰੀਅਲ ਹੈ, ਕੱਪੜਾ ਹੈ। ਬ੍ਰਸ਼ ਮਾਰ ਕੇ ਧੋ ਲਓ, ਕੋਈ ਫਰਕ ਨਹੀਂ ਹੈ। 100% ਵਾਸ਼ੇਬਲ ਸ਼ੂਜ਼ ਹੈ।
ਕਿੰਨੇ ਦਾ ਇਹ?
ਸਿਰਫ ਔਰ ਸਿਰਫ 750 ਰੁਪਏ ਦਾ।
ਓਕੇ ਵੀਰੇ।
ਕਰ ਦਿਓ ਵੀਡੀਓ ਸ਼ੇਅਰ, ਆਜੋ ਦੁਕਾਨ ਤੇ, ਪੂਰੇ ਸਾਈਜ਼ ਮਿਲਣਗੇ 6, 7, 8, 9, 10। ਸਿਰਫ 750 ਰੁਪਏ।
ਓਕੇ।
ਕਲਰ ਚੈੱਕ ਕਰੀ ਚੱਲੋ, ਬਹੁਤ ਸੋਹਣੇ ਕਲਰ ਬਣਾਏ ਆ, ਨਵੇਂ ਕੰਟਰਾਸਟ। ਇਹ ਬਾਈ ਆਪਾਂ ਨਾ ਸਾਲ ਪਹਿਲਾਂ ਵੀਡੀਓ ਪਾਈ ਸੀ ਤੇਜੀ ਬਾਈ, ਤੁਹਾਨੂੰ ਯਾਦ ਹੋਵੇ ਜਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਚੌੜੇ ਬਾਜ਼ਾਰ, ਖੁਸ਼ੀ ਰਾਮ ਹਲਵਾਈ ਦੇ ਨੇੜੇ, ਮੁਗਲੇ ਆਜ਼ਮ ਸ਼ੂ ਪੈਲਸ ਵਾਲਿਆਂ ਦੇ। ਤੇ ਜਦੋਂ ਦਿਖਾਉਂਦੇ ਆਪਾਂ ਬੂਟ ਬਹੁਤ ਪੂਰੇ ਵਧੀਆ ਵਧੀਆ ਬਾਈ ਕੋਲ ਨਵੇਂ ਆਏ ਆਫਰ ਤੇ ਗਾਰੰਟੀ ਵਿੱਚ ਬੂਟ ਹੋਣਗੇ ਤੇ ਪੂਰੇ ਵਧੀਆ ਹੋਣਗੇ। ਅੱਜ ਵੀਡੀਓ ਨਾਲ ਬਣੇ ਰਹੋ ਸਸਤੇ ਰੇਟਾਂ ਦੇ ਵਿੱਚ। ਹਾਂਜੀ ਵੀਰੇ, ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਹੈ, ਕਿਵੇਂ ਹੋ?
ਹਾਂ, ਵਧੀਆ, ਠੀਕ ਠਾਕ। ਤੂੰ ਦੱਸ ਬਈ, ਹੁਣ ਕੀ ਦਿਖਾਏਗਾ ਅੱਜ?
ਅੱਜ ਬਹੁਤ ਸੋਹਣੀਆਂ ਡੀਲਾਂ ਆ, ਕੁਆਲਿਟੀਆਂ, ਡੱਬੇ ਬਹੁਤ ਸੋਹਣੇ ਸੋਹਣੇ ਮਾਲ ਲੈ ਕੇ ਆਇਆ ਤੁਹਾਡੇ ਵਾਸਤੇ, proper imported quality, next original ਵਾਲੇ।
ਓਕੇ।
ਪਹਿਲਾਂ ਅੱਜ ਆਪਾਂ ਤਰੀਕ ਚੈੱਕ ਕਰਾਉਨੇ 19 ਅਗਸਤ, ਠੀਕ ਹੈ। ਸਭ ਤੋਂ ਪਹਿਲੀ ਆਫਰ ਜਿਹੜੀ ਬਾਈ ਥਰੂ ਆਪਾਂ ਲਾਉਣੀ ਹੈ, ਬ੍ਰਾਂਡ ਰੋਸੋ ਬਰਨੈਲੋ ਵੁੱਡ ਸੋਲ ਜੁੱਤੀ, ਜਿਹੜੀ ਹਾਂ ਵੀ ਵੁੱਡ ਸੋਲ ਜੁੱਤੀ ਹੈ, ਠੱਕ ਠੱਕ।
ਹਾਂ।
ਠੀਕ ਹੈ ਜੀ, ਵੁੱਡ ਸੋਲ ਵਾਲੀ ਜੁੱਤੀ ਹੋਊਗੀ TPR ਸੋਲ ਦੇ ਵਿੱਚ, ਰੋਸੋ ਬਰਨੈਲੋ ਦੀ। ਜਿੰਨੀ ਮਰਜ਼ੀ ਰੈਗੂਲਰ ਪਾਓ, ਨਾ ਕਰੈਕ ਆਊਗਾ, ਨਾ ਰਿੰਕਲ ਆਣਗੇ, ਨਾ ਕੁਝ ਹੋਏਗਾ।
ਉਹ ਕਿੰਨੇ ਦੀ ਹੈ ਇਹ?
ਸਿਰਫ ਜਿਹੜਾ ਭਰਾ ਵੀਡੀਓ ਸ਼ੇਅਰ ਕਰਕੇ ਆਊਗਾ, 450 ਰੁਪਏ ਦੀ।
450 ਦੀ?
450 ਰੁਪਏ ਦੀ ਵੁੱਡ ਸੋਲ, ਪ੍ਰੋਪਰ ਜੈਨੂਅਨ ਵਾਲੀ। ਕਲਰ ਚੈੱਕ ਕਰੀ ਚਲੋ, ਬਹੁਤ ਸੋਹਣੇ ਕਲਰ ਆਏ ਆ, ਬਹੁਤ ਸੋਹਣੇ ਡਿਜ਼ਾਈਨ ਆਏ ਆ। ਆ ਲਓ ਜੀ, ਕੋਬਰਾ ਫੋਮ ਵਾਲਾ ਆਰਟੀਕਲ, ਐਂਟੀ ਰਿੰਕਲ, ਕਰੈਕ ਨਹੀਂ ਹੋਊਗਾ ਜੁੱਤੀ ਤੇ, ਜਿੰਨਾ ਮਰਜ਼ੀ ਰੈਗੂਲਰ ਪਾ ਲੈਣ, ਕੋਈ ਫਰਕ ਨਹੀਂ। ਰਬੜ ਸੋਲ ਲੱਗਿਆ, ਵੁੱਡ ਸੋਲ ਵਾਲਾ ਪ੍ਰੋਪਰ।
ਓਕੇ ਵੀਰੇ।
ਸਿਰਫ 450 ਰੁਪਏ। ਕਲਰ ਚੈੱਕ ਕਰੋ, ਬਲੈਕ, ਬਲੈਕ ਵੀ ਮਿਲੂਗਾ 6, 7, 8, 9, 10 ਸਾਰੇ ਸਾਈਜ਼।
ਓਕੇ ਬਾਈ।
ਸਿਰਫ 450 ਰੁਪਏ ਰੇਂਜ ਦੇ ਵਿੱਚ।
ਠੀਕ ਹੈ ਵੀਰੇ।
ਇੱਕ ਡਿਜ਼ਾਈਨ ਹੋਰ ਕ੍ਰੋਕੋਡਾਈਲ ਵਾਲਾ ਭਾਜੀ, ਬਲੈਕ ਕਲਰ ਦੇ ਵਿੱਚ। ਔਰ ਇਹਦਾ ਬੈਨੀਫਿਟ ਪਤਾ ਕੀ ਆ ਭਾਜੀ, ਜਿਹੜੇ ਮੇਰੇ ਭਰਾ ਰੂਟੀਨ ਚ ਪਾਉਣ ਨੂੰ ਪ੍ਰੈਫਰ ਕਰਦੇ ਆ, ਉਹ ਕੀ ਹੁੰਦਾ, ਆਪਾਂ ਪਾਉਂਦੇ ਹਾਂ 2 ਕੁ ਦਿਨ ਜਾਂ 3 ਦਿਨ ਬਾਅਦ ਜਾਂ ਸੇਮ ਡੇ, ਉਸੇ ਦਿਨ ਹੀ ਕਰੈਕ ਆ ਜਾਂਦਾ ਜੁੱਤੀ ਦੇ।
ਓਕੇ।
ਇਹਨੇ ਕਰੈਕ ਨਹੀਂ ਹੋਣਾ।
ਓਕੇ ਵੀਰੇ।
ਜਿੰਨੀ ਮਰਜ਼ੀ ਧੁੱਕੀ ਚੱਲੋ। ਔਰ ਸਿਰਫ 450 ਰੁਪਏ ਦੀ।
450 ਦੀ ਹੈ? ਓਕੇ ਬਾਈ।
ਠੀਕ ਹੈ ਨਾ ਜੀ? ਸਾਦਾ ਬੂਟ ਵੀ ਨਹੀਂ ਆਉਂਦਾ ਇਸ ਰੇਟ ਦੇ ਵਿੱਚ ਤਾਂ।
ਨਹੀਂ ਆਉਂਦਾ ਯਾਰ।
ਆਪਾਂ ਤੁਹਾਨੂੰ ਕੁਆਲਿਟੀ ਦਵਾਂਗੇ, ਜਿਹੜਾ ਭਰਾ ਵੀਡੀਓ ਸ਼ੇਅਰ ਕਰਕੇ ਆਊਗਾ, ਦੱਬ ਕੇ ਸ਼ੇਅਰ ਕਰਕੇ ਆਊਗਾ, 450 ਰੁਪਏ ਰੇਂਜ ਦੇ ਵਿੱਚ। ਇਹ ਤੋਂ ਬਾਅਦ ਆਈਟਮ ਦਵਾਂਗੇ ਤੁਹਾਨੂੰ ਫੈਸ਼ਨ ਦੀ ਡੰਕਸ। ਭਾਜੀ, ਇਹ ਬੂਟ ਨਾ, ਇਹਦੇ 'ਚ ਚੋਰ ਬਜ਼ਾਰੀ ਸਭ ਤੋਂ ਜ਼ਿਆਦਾ ਹੁੰਦੀ ਹੈ ਇਸ ਬ੍ਰਾਂਡ ਦੇ ਉੱਤੇ।
ਓਕੇ ਵੀਰੇ।
ਠੀਕ ਹੈ ਜੀ, ਕੋਈ 2500 ਵੇਚਦਾ, ਕੋਈ 1200 ਵੀ ਵੇਚਦਾ, ਕੋਈ 1500 ਵੀ ਵੇਚਦਾ, ਕੋਈ 2000 ਵੀ ਵੇਚਦਾ।
ਓਕੇ।
ਹੁਣ ਇਹ ਹੈ, ਇਹ ਲੈਦਰ ਹੈ, 100% ਓਰੀਜਨਲ ਲੈਦਰ।
ਓਕੇ ਵੀਰੇ।
ਜੇ ਲੈਦਰ ਨਾ ਹੋਵੇ, ਡਬਲ ਪੈਸੇ ਤੇ ਬੂਟ ਗਿਫਟ ਭਰਾ ਨੂੰ।
ਓਕੇ।
ਠੀਕ ਹੈ ਜੀ, ਓਰੀਜਨਲ TPR ਸੋਲ ਹੋਏਗਾ, ਰਬੜ ਦਾ ਸੋਲ ਓਰੀਜਨਲ। ਸਾਰਾ ਬੂਟ ਸਿਲਾਈ ਕੀਤਾ ਹੋਇਆ ਅੰਦਰੋਂ, ਨਾ ਉਖੜਨਾ ਨਾ ਕਰੈਕ ਹੋਣਾ। ਔਰ ਮੇਨ ਚੀਜ਼, ਜਿਹੜੀ ਚੀਜ਼ ਮੈਂ ਦਿਖਾਣ ਲੱਗਾ, ਬੂਟ ਦੇ ਉੱਤੇ ਰਿੰਕਲ ਨਹੀਂ ਆਣਗੇ।
ਓਕੇ।
ਕਿਥੋਂ ਵੀ ਬੂਟ ਕਰੈਕ ਨਹੀਂ ਹੋਊਗਾ, ਇਹ ਐਂਟੀ ਕਰੈਕ ਹੈ। ਜੇ ਕਰੈਕ ਹੋ ਗਿਆ, ਨਵਾਂ ਪੀਸ ਲੈ ਜਾਓ ਆ ਕੇ।
ਕਿੰਨੇ ਦਾ ਇਹ?
ਸਿਰਫ ਵੀਡੀਓ ਸ਼ੇਅਰ ਕੀਤੇ ਭਰਾ ਨੂੰ 800 ਰੁਪਏ ਦਾ।
ਓਕੇ ਵੀਰੇ, ਬੂਟ ਬਹੁਤ ਸੋਹਣਾ।
ਕੋਈ 1000 ਨਹੀਂ, ਕੋਈ 1200 ਨਹੀਂ ਲੈਣਾ, ਸਿਰਫ 800 ਰੁਪਏ ਦਾ।
ਓਕੇ ਬਾਈ।
ਹਰ ਭਰਾ ਇਸ ਵਾਰ ਕਹਿ ਰਿਹਾ ਸੀ ਥੋੜੀ ਪ੍ਰੀਮੀਅਮ ਕੁਆਲਿਟੀ ਵਾਲੀ ਵੀਡੀਓ ਪਾਓ, ਇਸੇ ਕਰਕੇ ਇਸ ਵਾਰ ਤੁਹਾਡੇ ਲਈ ਪ੍ਰੀਮੀਅਮ ਕੁਆਲਿਟੀ ਦਾ ਮਾਲ ਲੈ ਕੇ ਆਂਦਾ, ਬਹੁਤ ਹਾਈ ਸੈਗਮੈਂਟ ਵਾਲਾ।
ਓਕੇ ਵੀਰੇ।
ਕਲਰ ਚੈੱਕ ਕਰ ਲਓ, ਗ੍ਰੀਨ ਕਲਰ ਚੈੱਕ ਕਰੀ ਚੱਲੋ, ਕਾਫੀ ਕਲਰ ਚੈੱਕ ਕਰੋ, ਜਿਹੜਾ ਓਰੀਜਨਲ ਜਾਂਦਾ ਰੈੱਡ।
ਬੱਲੇ, ਆ ਬੜਾ ਘੈਂਟ ਰਿਹਾ।
ਇਹ ਭਾਜੀ 100% ਓਰੀਜਨਲ ਚ ਹੀ ਆਉਂਦੇ ਆ ਕਲਰ।
ਓਕੇ ਵੀਰੇ।
ਕਾਪੀ ਦੇ ਵਿੱਚ ਆਉਗੇ ਨਹੀਂ, ਕਾਪੀ 'ਚ ਅਗਰ ਆਉਗੇ ਨਾ, ਉਹ ਮਹਿਰੂਨ ਕਰ ਦਿੰਦਾ ਰੈੱਡ ਦੀ ਜਗ੍ਹਾ। ਇਹ ਪਿਓਰ ਲੈਦਰ ਦੀ ਪਛਾਣ ਹੀ ਇਹ ਕਲਰ ਐਕੂਰੇਟ ਕਲਰ ਆਉਂਦੇ ਸੋਲ ਦੇ ਨਾਲ ਮਿਲਦੇ ਹੋਏ।
ਓਕੇ ਵੀਰੇ।
ਸੋਲ ਨਾਲ ਰੰਗ ਮਿਲ ਰਿਹਾ, ਮਤਲਬ ਐਕੂਰੇਟ ਲੈਦਰ ਹੈ।
ਬਹੁਤ ਸੋਹਣਾ ਲੱਗਦਾ ਯਾਰ।
ਹਾਂ, ਸਿਰਫ 800 ਰੁਪਏ, ਜਿਹੜਾ ਭਰਾ ਵੀਡੀਓ ਸ਼ੇਅਰ ਕਰਕੇ ਆਊਗਾ।
ਓਕੇ ਵੀਰੇ।
94 ਨੰਬਰ ਸੀਰੀਜ਼ ਨਾਈਕੀ ਦੀ।
ਓਕੇ।
ਸਭ ਤੋਂ ਜ਼ਿਆਦਾ ਡੰਕਸ ਦੇ ਵਿੱਚ ਵਿਕਦਾ ਇਹ ਪੀਸ 94 ਨੰਬਰ ਵਾਲਾ, 800 ਰੁਪਏ ਦਾ ਸਿਰਫ।
ਇਹ ਕਿੰਨੇ? ਇਹ ਵੀ 800 ਦਾ? ਓਕੇ।
ਔਰ ਕੁਆਲਿਟੀ ਗੱਦੇ ਵਾਲਾ ਮਾਲ ਆ ਪੂਰਾ, ਅੰਦਰ ਮੈਮਰੀ ਫੋਮ ਕੁਸ਼ਨ ਲੱਗੇ ਹੋਏ, ਬ੍ਰਾਂਡ ਦੀਆਂ ਸਟੈਂਪਾਂ ਤੱਕ ਪੂਰੀਆਂ ਹੋਣਗੀਆਂ। ਔਰ ਇਹ ਨਹੀਂ ਕਿ ਹਾਂ ਤੁਸੀਂ ਦੁਕਾਨ ਤੇ ਆ ਰਹੇ ਹੋ, ਸੌਦਾ ਕੁਝ ਹੋਰ ਦਵਾਂਗੇ, ਜੋ ਦਿਖਾਤਾ ਇਹੀ ਮਿਲਣਾ 800 ਰੁਪਏ ਦਾ।
ਓਕੇ ਵੀਰੇ। ਓਕੇ ਬਾਈ।
ਸਾਈਜ਼ 6, 7, 8, 9, 10, 11 ਨੰਬਰ।
ਆਹ ਕਲਰ ਆ ਗਿਆ ਹੋਰ।
ਹਾਂ, 11 ਨੰਬਰ ਵਾਲੇ ਭਰਾ ਵੀ ਇਸ ਵਾਰ ਆ ਜਾਣ, 11 ਨੰਬਰ ਵੀ ਸਪੈਸ਼ਲ ਤਿਆਰ ਕਰਾਇਆ ਤੁਹਾਡੇ ਵਾਸਤੇ।
ਓਕੇ ਵੀਰੇ।
ਇਹਦੇ ਵਿੱਚ ਹੀ ਭਾਜੀ ਹੁਣ ਇੱਕ ਆਈਟਮ ਤੁਹਾਨੂੰ ਹੋਰ ਦਿੰਦਾ। ਲਓ, ਇੱਕ ਕਲਰ ਰਹਿ ਗਿਆ ਸੀ, ਉਹ ਕਹਿੰਦਾ ਮੈਨੂੰ ਵੀ ਦਿਖਾ ਦਿਓ।
ਓਕੇ ਓਕੇ, ਬਲੈਕ ਇਹ ਵੀ ਸੋਹਣਾ, ਇਹ ਬਹੁਤ ਸੋਹਣਾ ਕਲਰ ਹੈ।
ਬਲੈਕ ਕਲਰ ਇਹ ਵੀ, ਹਾਂ, 800 ਰੁਪਏ ਰੇਂਜ, ਇਹ ਚ ਵੀ ਸਾਰੇ ਸਾਈਜ਼ ਪੂਰੇ ਨੇ। ਇੱਕ ਆਈਟਮ ਭਾਜੀ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਲਫਾਫਾ ਪ੍ਰਿੰਟ। ਇਹ ਮਾਲ ਬਹੁਤ ਵਿਕ ਰਿਹਾ, ਆਪਾਂ ਲਾਸਟ ਵੀਡੀਓ ਵੀ ਪਾਈ, ਅਗਰ ਧਿਆਨ ਹੋਵੇ ਆਪਾਂ ਪਾਇਆ ਸੀ ਆਰਟੀਕਲ। ਇਹਦੇ ਵਿੱਚ ਜਿਹੜਾ ਪਹਿਲਾ ਆਰਟੀਕਲ ਆਇਆ ਸੀ ਨਾ, ਨਿਊ ਬੈਲੈਂਸ ਵਾਲਾ ਆਇਆ ਸੀ, ਆਹ ਪੋਰਸ਼ੇ ਮਾਡਲ ਹੈ।
ਇਸ ਓਕੇ ਓਕੇ ਬਾਈ।
ਔਰ ਮੇਨ ਚੀਜ਼ ਕਈ ਭਰਾਵਾਂ ਦੀ ਮੇਰੀ, ਹਾਂ, ਇਹ ਚੀਜ਼ ਪੁੱਛਦੇ ਕਿ ਇਹ ਚੀਜ਼ ਫਟੂਗੀ ਤਾਂ ਨਹੀਂ। ਇਹ ਵੀਰੇ ਜੈਕਟ ਵਾਲਾ ਮਟੀਰੀਅਲ ਹੈ, ਕੱਪੜਾ ਹੈ, ਬ੍ਰਸ਼ ਮਾਰ ਕੇ ਧੋ ਲਓ, ਕੋਈ ਫਰਕ ਨਹੀਂ ਹੈ, 100% ਵਾਸ਼ੇਬਲ ਸ਼ੂਜ਼ ਹੈ।
ਓਕੇ। ਕਿੰਨੇ ਦਾ ਇਹ?
ਸਿਰਫ ਔਰ ਸਿਰਫ 750 ਰੁਪਏ ਦਾ।
ਓਕੇ ਵੀਰੇ।
ਕਰ ਦਿਓ ਵੀਡੀਓ ਸ਼ੇਅਰ, ਆਜੋ ਦੁਕਾਨ ਤੇ, ਪੂਰੇ ਸਾਈਜ਼ ਮਿਲਣਗੇ 6, 7, 8, 9, 10, ਸਿਰਫ 750 ਰੁਪਏ।
ਓਕੇ। ਓਕੇ ਵੀਰੇ।
ਕਲਰ ਚੈੱਕ ਕਰੀ ਚੱਲੋ, ਬਹੁਤ ਸੋਹਣੇ ਕਲਰ ਬਣਾਏ ਆ, ਨਵੇਂ ਕੰਟਰਾਸਟ। ਇਹ ਬਾਈ ਆਪਾਂ ਨਾ ਸਾਲ ਪਹਿਲਾਂ ਵੀਡੀਓ ਪਾਈ ਸੀ ਤੇਜੀ ਬਾਈ, ਤੁਹਾਨੂੰ ਯਾਦ ਹੋਵੇ, ਜਦ ਨਵਾਂ ਨਵਾਂ ਆਪਾਂ ਇੰਪੋਰਟਡ ਦੀ ਵੀਡੀਓ ਪਾਣੀ ਸ਼ੁਰੂ ਕੀਤੀ ਸੀ, 1250 ਰੁਪਏ ਦੀ ਵੀਡੀਓ ਪਾਈ ਸੀ ਇਸ ਬੂਟ ਦੀ।
ਓਕੇ ਬਾਈ।
ਉਹੀ ਰੇਟ ਆ ਬਾਜ਼ਾਰ ਦੇ ਵਿੱਚ ਹਾਲੇ ਵੀ 1250 ਰੁਪਏ ਮਿਲਦਾ ਪਿਆ।
ਓਕੇ।
ਸਿਰਫ ਇਹ ਆਫਰ ਲਾਈ ਆ ਸੀ 19 ਅਗਸਤ ਤੋਂ ਲੈ ਕੇ 25 ਅਗਸਤ ਤੱਕ ਦੀ ਆਫਰ ਹੋਊਗੀ ਇਹ।
ਓਕੇ।
ਸਿਰਫ ਔਰ ਸਿਰਫ 750 ਰੁਪਏ, ਸਾਈਜ਼ ਸਾਰੇ।
ਓਕੇ ਵੀਰੇ।
ਕਲਰ ਚੈੱਕ ਕਰ ਲਓ, ਜਿਹੜਾ ਕਲਰ ਚਾਹੀਦਾ ਹੈ ਤੁਸੀਂ ਦੁਕਾਨ ਤੇ ਵੀ ਵਿਜ਼ਿਟ ਕਰ ਸਕਦੇ ਹੋ, ਆਨਲਾਈਨ ਵੀ ਮੰਗਾ ਸਕਦੇ ਹੋ।
ਕਲਰ ਚੈੱਕ ਕਰੋ ਭਾਜੀ, ਬਹੁਤ ਪ੍ਰੀਮੀਅਮ ਕਲਰ ਹੈ, ਸਿਲਵਰ।
ਹਾਂ, ਬਹੁਤ ਸੋਹਣਾ ਲੱਗਦਾ ਜੀ।
ਔਰ ਮੇਨ ਚੀਜ਼ ਹੈ, ਸ਼ਾਈਨ ਮਾਰਦਾ ਡਬਲ ਸ਼ੇਡ ਵਾਲੀ। ਔਰ ਕੋਈ ਪੇਸਟਿੰਗ ਨਹੀਂ ਹੈ ਔਰ ਸਾਰਾ ਬੂਟ ਸਟਿਚ ਹੈਗਾ ਅੰਦਰੋਂ। ਧੋਈ ਚੱਲੋ ਤੇ ਪਾਈ ਚੱਲੋ।
ਇਹ ਵੀ?
750 ਰੁਪਏ ਭਾਜੀ।
ਓਕੇ।
ਆ ਲਓ ਜੀ, ਹੁਣ ਚੈਂਪੀਅਨ ਆ ਗਿਆ ਜੀ ਆਪਣਾ।
ਉਹ ਬੱਲੇ!
ਸਭ ਤੋਂ ਜ਼ਿਆਦਾ ਬ੍ਰਾਂਡ ਵਿਕਦਾ ਚੈਂਪੀਅਨ ਦਾ।
ਬਹੁਤ ਸੋਹਣਾ ਯਾਰ।
ਸਿਰਫ 750 ਰੁਪਏ।
ਓਕੇ ਬਾਈ।
ਆਫਰ ਲੱਗੀ ਹੈ, ਆਫਰ ਪੂਰੀ ਵਧੀਆ ਰੇਟਾਂ ਵਾਲੀ ਇਸ ਵਾਰ।
ਬਹੁਤ ਸੋਹਣਾ ਹੋਊ।
ਸਿਰਫ 750।
ਸਾਰੇ ਕਲਰ ਇਹ 'ਚ ਵਧੀਆ ਲੱਗਦੇ ਆ ਨਾ।
ਹਾਂ, ਇਸ ਵਾਰ ਦਾ ਕਲਰ ਮੈਂ ਭਰ ਕੇ ਲੈ ਕੇ ਆਇਆ।
ਬਲੈਕ ਵੀ ਆ ਗਿਆ।
750 ਰੁਪਏ।
ਓਕੇ ਬਾਈ।
ਲੋ ਸ਼ਾਹ ਜੀ, New Balance N line series.
Okay ਬਾਈ।
750 ਰੁਪਏ।
ਠੀਕ ਆ।